ਬਤੌਰ ਕਲਾਕਾਰ ਤਾਂ ਕਦੇ ਵੀ ਨਹੀਂ ਸਾਨੂੰ ਲੱਗਦਾ ਕਿ ਅਸੀਂ ਤਿੰਨ ਸੌ ਸੱਠ ਡਿਗਰੀ ਕਵਰ ਕਰ ਲਈ। ਕਿਤੇ ਨਾ ਕਿਤੇ ਅਜੇ ਵੀ ਲੱਗਦਾ ਕੁਝ ਕਰਨ ਵਾਲਾ ਬਾਕੀ ਹੈ। ਇਹਦੇ ਲਈ I would like to say thanks to Gippy Grewal. ਮੈਂ ਇਹਨਾਂ ਦਾ ਸ਼ੁਕਰੀਆ ਅਦਾ ਕਰਨਾ ਚਾਹਾਂਗਾ ਇਹੋ ਜਿਹੀਆਂ ਫਿਲਮਾਂ ਬਣਾਉਣ ਵਾਸਤੇ, ਫਿਲਮਾਂ ਦਾ ਦੌਰ ਦੇਣ ਵਾਸਤੇ। ਫਿਲਮ ਦੇਣ ਲਈ ਨਹੀਂ, ਇਹਦੇ ਨਾਲ ਦੌਰ ਚੱਲਦੇ ਨੇ। ਬੜੇ ਸਾਲ ਖਾਮੋਸ਼ੀ ਰੱਖੀ, ਮੈਂ ਆਪਣੀ ਗੱਲ ਕਰਾਂ ਜੇ, ਇੱਕ ਕਲਾਕਾਰ ਦੀ ਤੌਰ ਤੇ ਕੰਮ ਕਰਨ ਨੂੰ ਬਹੁਤ ਤਰਸੇ ਹਾਂ। ਕਮੇਡੀਅਨ ਦੀ ਤੌਰ ਤੇ ਬੜੇ ਸਾਲ ਕੰਮ ਕੀਤਾ, ਪਰ ਉਮੀਦ ਸੀ ਕਿ ਸਾਡਾ ਦੌਰ ਆਏਗਾ।
Gurpreet Ghuggi ਭਾਜੀ, ਗੱਲ ਏਦਾਂ ਹੈ ਕਿ ਅੱਜ ਕੱਲ੍ਹ ਜਿਵੇਂ ਕ੍ਰਿਕਟ ਦਾ ਦੌਰ ਚੱਲਦਾ ਹੈ ਜੀ, ਔਰ ਕ੍ਰਿਕਟ ਦੇ ਵਿੱਚ ਉਸ ਬੈਟਸਮੈਨ ਨੂੰ ਹਮੇਸ਼ਾ ਯਾਦ ਰੱਖਿਆ ਜਾਂਦਾ ਹੈ ਜਿਹੜਾ ਤਿੰਨ ਸੌ ਸੱਠ ਡਿਗਰੀ ਖੇਡਦਾ ਹੈ। ਔਰ ਐਕਟਿੰਗ ਦੇ ਵਿੱਚ ਤੁਹਾਡਾ ਜਿਹੜਾ ਸਫ਼ਰ ਨਾਟਕਾਂ ਤੋਂ ਸ਼ੁਰੂ ਹੋਇਆ, ਪਰਛਾਵੇਂ ਤੋਂ ਲੈ ਕੇ ਜਾਂ ਉਸ ਤੋਂ ਪਹਿਲਾਂ, ਹੁਣ ਤੱਕ ਆਪਾਂ ਤੁਹਾਡੇ ਸਫ਼ਰ ਨੂੰ ਦੇਖਿਆ, ਕੀ ਆਪਾਂ ਇਹ ਮੰਨ ਸਕਦੇ ਹਾਂ ਕਿ ਅਰਦਾਸ ਦੀ ਇਹ ਲੜੀ ਦੇ ਨਾਲ ਤੁਸੀਂ ਤਿੰਨ ਸੌ ਸੱਠ ਡਿਗਰੀ ਪੂਰੇ ਹੋਏ ਹੋ ਖੇਡਣ ਦੇ ਵਿੱਚ?
ਬਹੁਤ ਸ਼ੁਕਰੀਆ ਜੀ ਜੱਸੀ ਜੀ, thank you so much. ਔਰ ਮੈਂ ਬਤੌਰ ਕਲਾਕਾਰ ਤਾਂ ਕਦੇ ਵੀ ਨਹੀਂ ਸਾਨੂੰ ਲੱਗਦਾ ਕਿ ਅਸੀਂ ਤਿੰਨ ਸੌ ਸੱਠ ਡਿਗਰੀ ਕਵਰ ਕਰ ਲਈ। ਕਿਤੇ ਨਾ ਕਿਤੇ ਅਜੇ ਵੀ ਲੱਗਦਾ ਕੁਝ ਕਰਨ ਵਾਲਾ ਬਾਕੀ ਹੈ ਔਰ ਉਹ ਕਰਦੇ ਰਵਾਂਗੇ। ਜਿਹੜੀ ਗੱਲ ਮੈਡਮ ਨਿਰਮਲ ਰਿਸ਼ੀ ਜੀ ਨੇ ਕਹੀ ਨਾ, ਉਹ ਇਹਦੇ ਨਾਲ ਜੁੜਦੀ ਹੈ ਕਿ ਲਗਾਤਾਰਤਾ ਜਿਹੜੀ ਹੈ ਉਹ ਤੁਹਾਨੂੰ ਜਗਿਆਸਾ 'ਚ ਰੱਖਦੀ ਹੈ ਔਰ ਜਗਿਆਸਾ ਤੁਹਾਨੂੰ ਹੋਰ ਕੰਮ ਕਰਨ ਲਈ ਪ੍ਰੇਰਿਤ ਕਰਦੀ ਰਹਿੰਦੀ। ਜਿੱਦਣ ਲੱਗਾ ਤਿੰਨ ਸੌ ਸੱਠ ਡਿਗਰੀ ਖੇਲ ਰਿਹਾ, ਉਦਣ ਇਨਿੰਗ ਖਤਮ ਹੋ ਜਾਂਦੀ ਹੈ ਤੁਹਾਡੀ। ਸੋ ਇਹਦੀ ਮੈਂ ਗੱਲ ਕਰਾਂ ਫਿਲਮ ਦੀ, ਤੇ ਅਸੀਂ ਅਕਸਰ ਪ੍ਰੋਡਿਊਸਰਸ ਨੂੰ ਵਧਾਈ ਦਿੰਦੇ ਹੁੰਦੇ ਹਾਂ ਫਿਲਮ ਦੀ, ਬਹੁਤ ਮੁਬਾਰਕਾਂ ਜੀ, ਹਨਾ। ਪਰ ਇਹਦੇ ਲਈ I would like to say thanks to Gippy Grewal. ਮੈਂ ਇਹਨਾਂ ਦਾ ਸ਼ੁਕਰੀਆ ਅਦਾ ਕਰਨਾ ਚਾਹਾਂਗਾ ਇਹੋ ਜਿਹੀਆਂ ਫਿਲਮਾਂ ਬਣਾਉਣ ਵਾਸਤੇ ਔਰ ਸਾਨੂੰ ਇਹੋ ਜਿਹਾ ਇੱਕ ਫਿਲਮਾਂ ਦਾ ਦੌਰ ਦੇਣ ਵਾਸਤੇ। ਫਿਲਮ ਦੇਣ ਲਈ ਨਹੀਂ, ਇਹਦੇ ਨਾਲ ਦੌਰ ਚੱਲਦੇ ਨੇ। ਇੱਕ ਚੰਗੀ ਜਦੋਂ ਸ਼ੁਰੂਆਤ ਹੁੰਦੀ ਹੈ ਉਹਦੇ ਨਾਲ ਦੌਰ ਚੱਲਦੇ ਨੇ। ਕਹਿੰਦੇ ਕੁਛ ਦੇਰ ਕੀ ਖਾਮੋਸ਼ੀ ਹੈ, ਫਿਰ ਸੇ ਸ਼ੋਰ ਆਏਗਾ, ਤੁਹਾਰਾ ਵਕਤ ਆਇਆ ਹੈ, ਹਮਾਰਾ ਦੌਰ ਆਏਗਾ।
ਆਹਾ।
ਸੋ ਅਸੀਂ ਬੜੇ ਸਾਲ ਖਾਮੋਸ਼ੀ ਰੱਖੀ, ਮੈਂ ਆਪਣੀ ਗੱਲ ਕਰਾਂ ਜੇ, ਇੱਕ ਕਲਾਕਾਰ ਦੀ ਤੌਰ ਤੇ ਕੰਮ ਕਰਨ ਨੂੰ ਬਹੁਤ ਤਰਸੇ ਹਾਂ। ਕਮੇਡੀਅਨ ਦੀ ਤੌਰ ਤੇ ਬੜੇ ਸਾਲ ਕੰਮ ਕੀਤਾ, ਪਰ ਉਮੀਦ ਸੀ ਕਿ ਸਾਡਾ ਦੌਰ ਆਏਗਾ ਔਰ ਆ ਸਾਰੇ ਥੀਏਟਰ ਆਰਟਿਸਟ ਬੈਠੇ ਨੇ, ਸਾਰਿਆਂ ਦਾ ਦੌਰ ਆਇਆ। ਬਤੌਰ ਕਲਾਕਾਰ ਤਾਂ ਕਦੇ ਵੀ ਨਹੀਂ ਸਾਨੂੰ ਲੱਗਦਾ ਕਿ ਅਸੀਂ ਤਿੰਨ ਸੌ ਸੱਠ ਡਿਗਰੀ ਕਵਰ ਕਰ ਲਈ। ਕਿਤੇ ਨਾ ਕਿਤੇ ਅਜੇ ਵੀ ਲੱਗਦਾ ਕੁਝ ਕਰਨ ਵਾਲਾ ਬਾਕੀ ਹੈ। ਇਹਦੇ ਲਈ I would like to say thanks to Gippy Grewal. ਮੈਂ ਇਹਨਾਂ ਦਾ ਸ਼ੁਕਰੀਆ ਅਦਾ ਕਰਨਾ ਚਾਹਾਂਗਾ ਇਹੋ ਜਿਹੀਆਂ ਫਿਲਮਾਂ ਬਣਾਉਣ ਵਾਸਤੇ, ਫਿਲਮਾਂ ਦਾ ਦੌਰ ਦੇਣ ਵਾਸਤੇ। ਫਿਲਮ ਦੇਣ ਲਈ ਨਹੀਂ, ਇਹਦੇ ਨਾਲ ਦੌਰ ਚੱਲਦੇ ਨੇ। ਬੜੇ ਸਾਲ ਖਾਮੋਸ਼ੀ ਰੱਖੀ, ਮੈਂ ਆਪਣੀ ਗੱਲ ਕਰਾਂ ਜੇ, ਇੱਕ ਕਲਾਕਾਰ ਦੀ ਤੌਰ ਤੇ ਕੰਮ ਕਰਨ ਨੂੰ ਬਹੁਤ ਤਰਸੇ ਹਾਂ।
ਕਮੇਡੀਅਨ ਦੀ ਤੌਰ ਤੇ ਬੜੇ ਸਾਲ ਕੰਮ ਕੀਤਾ, ਪਰ ਉਮੀਦ ਸੀ ਕਿ ਸਾਡਾ ਦੌਰ ਆਏਗਾ।
Gurpreet Ghuggi ਬਾਜੀ, ਗੱਲ ਏਦਾਂ ਹੈ ਕਿ ਅੱਜ ਕੱਲ੍ਹ ਜਿਵੇਂ ਕ੍ਰਿਕਟ ਦਾ ਦੌਰ ਚੱਲਦਾ ਹੈ ਜੀ, ਔਰ ਕ੍ਰਿਕਟ ਦੇ ਵਿੱਚ ਉਸ ਬੈਟਸਮੈਨ ਨੂੰ ਹਮੇਸ਼ਾ ਯਾਦ ਰੱਖਿਆ ਜਾਂਦਾ ਹੈ ਜਿਹੜਾ ਤਿੰਨ ਸੌ ਸੱਠ ਡਿਗਰੀ ਖੇਡਦਾ ਹੈ, ਔਰ ਐਕਟਿੰਗ ਦੇ ਵਿੱਚ ਤੁਹਾਡਾ ਜਿਹੜਾ ਸਫ਼ਰ ਨਾਟਕਾਂ ਤੋਂ ਸ਼ੁਰੂ ਹੋਇਆ, ਪਰਛਾਵੇਂ ਤੋਂ ਲੈ ਕੇ ਜਾਂ ਉਸ ਤੋਂ ਪਹਿਲਾਂ, ਹੁਣ ਤੱਕ ਆਪਾਂ ਤੁਹਾਡੇ ਸਫ਼ਰ ਨੂੰ ਦੇਖਿਆ, ਕੀ ਆਪਾਂ ਇਹ ਮੰਨ ਸਕਦੇ ਹਾਂ ਕਿ ਅਰਦਾਸ ਦੀ ਇਹ ਲੜੀ ਦੇ ਨਾਲ ਤੁਸੀਂ ਤਿੰਨ ਸੌ ਸੱਠ ਡਿਗਰੀ ਪੂਰੇ ਹੋਏ ਹੋ ਖੇਡਣ ਦੇ ਵਿੱਚ?
ਬਹੁਤ ਸ਼ੁਕਰੀਆ ਜੀ ਜੱਸੀ ਜੀ, thank you so much. ਔਰ ਮੈਂ ਬਤੌਰ ਕਲਾਕਾਰ ਤਾਂ ਕਦੇ ਵੀ ਨਹੀਂ ਸਾਨੂੰ ਲੱਗਦਾ ਕਿ ਅਸੀਂ ਤਿੰਨ ਸੌ ਸੱਠ ਡਿਗਰੀ ਕਵਰ ਕਰ ਲਈ। ਕਿਤੇ ਨਾ ਕਿਤੇ ਅਜੇ ਵੀ ਲੱਗਦਾ ਕੁਝ ਕਰਨ ਵਾਲਾ ਬਾਕੀ ਹੈ ਔਰ ਉਹ ਕਰਦੇ ਰਵਾਂਗੇ। ਜਿਹੜੀ ਗੱਲ ਮੈਡਮ ਨਿਰਮਲ ਰਿਸ਼ੀ ਜੀ ਨੇ ਕਹੀ ਨਾ, ਉਹ ਇਹਦੇ ਨਾਲ ਜੁੜਦੀ ਹੈ ਕਿ ਲਗਾਤਾਰਤਾ ਜਿਹੜੀ ਹੈ ਉਹ ਤੁਹਾਨੂੰ ਜਗਿਆਸਾ 'ਚ ਰੱਖਦੀ ਹੈ ਔਰ ਜਗਿਆਸਾ ਤੁਹਾਨੂੰ ਹੋਰ ਕੰਮ ਕਰਨ ਲਈ ਪ੍ਰੇਰਿਤ ਕਰਦੀ ਰਹਿੰਦੀ। ਜਿੱਦਣ ਲੱਗਾ ਤਿੰਨ ਸੌ ਸੱਠ ਡਿਗਰੀ ਖੇਲ ਰਿਹਾ, ਉਦਣ ਇਨਿੰਗ ਖਤਮ ਹੋ ਜਾਂਦੀ ਹੈ ਤੁਹਾਡੀ। ਸੋ ਇਹਦੀ ਮੈਂ ਗੱਲ ਕਰਾਂ ਫਿਲਮ ਦੀ, ਤੇ ਅਸੀਂ ਅਕਸਰ ਪ੍ਰੋਡਿਊਸਰਸ ਨੂੰ ਵਧਾਈ ਦਿੰਦੇ ਹੁੰਦੇ ਹਾਂ ਫਿਲਮ ਦੀ, ਬਹੁਤ ਮੁਬਾਰਕਾਂ ਜੀ, ਹਨਾ। ਪਰ ਇਹਦੇ ਲਈ I would like to say thanks to Gippy Grewal. ਮੈਂ ਇਹਨਾਂ ਦਾ ਸ਼ੁਕਰੀਆ ਅਦਾ ਕਰਨਾ ਚਾਹਾਂਗਾ ਇਹੋ ਜਿਹੀਆਂ ਫਿਲਮਾਂ ਬਣਾਉਣ ਵਾਸਤੇ ਔਰ ਸਾਨੂੰ ਇਹੋ ਜਿਹਾ ਇੱਕ ਫਿਲਮਾਂ ਦਾ ਦੌਰ ਦੇਣ ਵਾਸਤੇ। ਫਿਲਮ ਦੇਣ ਲਈ ਨਹੀਂ, ਇਹਦੇ ਨਾਲ ਦੌਰ ਚੱਲਦੇ ਨੇ। ਇੱਕ ਚੰਗੀ ਜਦੋਂ ਸ਼ੁਰੂਆਤ ਹੁੰਦੀ ਹੈ ਉਹਦੇ ਨਾਲ ਦੌਰ ਚੱਲਦੇ ਨੇ। ਕਹਿੰਦੇ ਕੁਛ ਦੇਰ ਕੀ ਖਾਮੋਸ਼ੀ ਹੈ, ਫਿਰ ਸੇ ਸ਼ੋਰ ਆਏਗਾ, ਤੁਹਾਰਾ ਵਕਤ ਆਇਆ ਹੈ, ਹਮਾਰਾ ਦੌਰ ਆਏਗਾ।
ਆਹਾ।
ਸੋ ਅਸੀਂ ਬੜੇ ਸਾਲ ਖਾਮੋਸ਼ੀ ਰੱਖੀ। ਮੈਂ ਆਪਣੀ ਗੱਲ ਕਰਾਂ ਜੇ, ਇੱਕ ਕਲਾਕਾਰ ਦੀ ਤੌਰ ਤੇ ਕੰਮ ਕਰਨ ਨੂੰ ਬਹੁਤ ਤਰਸੇ ਹਾਂ, ਕਮੇਡੀਅਨ ਦੀ ਤੌਰ ਤੇ ਬੜੇ ਸਾਲ ਕੰਮ ਕੀਤਾ, ਪਰ ਉਮੀਦ ਸੀ ਕਿ ਸਾਡਾ ਦੌਰ ਆਏਗਾ ਔਰ ਆ ਸਾਰੇ ਥੀਏਟਰ ਆਰਟਿਸਟ ਬੈਠੇ ਨੇ, ਸਾਰਿਆਂ ਦਾ ਦੌਰ ਆਇਆ।